ਵੈਸ਼ ਦਾ ਕੰਮ ਕੀ ਹੈ ਕੀਮਤ ਮਿਲਣੀ ਚਾਹੀਦੀ ਹੈ ਮੁੱਲ ਮਿਲਣਾ ਚਾਹੀਦਾ ਹੈ ਵੇਚਣਾ ਵੇਚਣਾ ਮੁੱਲ ਮਿਲਣਾ ਚਾਹੀਦਾ ਇਹ ਛੋਟੀਆਂ ਮੋਟੀਆਂ ਦੁਕਾਨਾਂ ਘੜ ਕੇ ਸਟੋਰ ਚਲਾ ਕੇ ਆਪਣੇ ਕਿਰਤ ਕਰਨ ਵਾਲੇ ਇਹਨਾਂ ਨੂੰ ਭੁੱਲ ਕੇ ਕਿਧਰੇ ਵੈਸ਼ ਨਾ ਕਹਿ ਦੇਣਾ ਫਿਰ ਕਿਸ ਨੂੰ ਕਹਿੰਦੇ ਨੇ ਵੈਸ਼ ਚੰਗਾ ਚੌਕਾ ਮੁੱਲ ਮਿਲਣਾ ਚਾਹੀਦਾ ਹੈ ਇੱਜ਼ਤ ਵੀ ਵੇਚ ਸਕਦੇ ਆ ਕੀ ਹੁੰਦੀ ਐ ਸੱਚੀ ਚੰਗੇ ਚੌਖੇ ਕੀਮਤ ਮਿਲਣੀ ਚਾਹੀਦੀ ਐ ਆਪਣੇ ਅਣਖ ਵੀ ਵੇਚ ਸਕਦੇ ਆ ਕੌਮ ਵੀ ਵੇਚ ਸਕਦੇ ਆ ਕੀ ਹੁੰਦੀ ਏ ਕੌਮ ਆਪਣਾ ਦੇਸ਼ ਵੀ ਵੇਚ ਸਕਦੇ ਆ ਧਰਮ ਵੇਚ ਸਕਦੇ ਆ ਈਮਾਨ ਵੇਚ ਸਕਦੇ ਆ ਕੀ ਹੁੰਦਾ ਏ ਧਰਮ ਆਪਣੀ ਰਹਿਤ ਬੈਤ ਵੇਚ ਸਕਦੇ ਆ ਧਰਮ ਵੇਚ ਸਕਦੇ ਆ ਈਮਾਨ ਵੇਚ ਸਕਦੇ ਆ ਕਲਾ ਵੇਚ ਸਕਦੇ ਆ ਵਿਕਰੀ ਪਈ ਏ ਕਲਾ ਕੀਰਤਨ बिकਦਾ ਪਿਆ ਕਥਾ बिकਦੀ ਪਈ ਏ ਪਾਠ बिकਦਾ ਪਿਆ ਸੇਵਾ बिकਦੀ ਪਈ ਏ ਇਹ ਵੀ ਮੈਲ ਕਰਦੇ ਕੋਈ ਸ਼ਤਰੀ ਕੀਰਤਨ ਨਹੀਂ ਕਰ ਰਿਹਾ कोई क्षत्रिय कथा भी नहीं कर रहे, ब्राह्मण कथा नहीं कर रहे शूद्र कथा नहीं कर रहे वैश कर रहे बेचने मुल मिलना चाहिए कीर्तन बेचना है पेटा नहीं बेचना है कीमत, मैं आधरे दो शब्द जयपुर का बैठा पच्ची ती हजार संतान का दस पंद्रह नामवर जथे दो तीन जथे दास गए सन ਕੁਝ ਸਾਧ ਕਥਾਵਾਚਕ ਮੈਂ ਐ ਪੰਦਿਆ ਸੁਤੇ ਚ ਕੋਈ 1.5 ਘੰਟਾ ਇਸਤੇ ਬੋਲੇ ਕੁਝ ਜਥੇ ਮੇਰੇ ਦੁਆਲੇ ਹੋ ਗਏ ਉਸ ਸੜੀ ਬੜੀ ਬਦਨਾਮੀ ਕੀਤੀ ਮੈਂ ਕਿ ਫਿਰ ਜ਼ਰਾ ਕਬੂਲ ਕਰ ਲੋ ਤੁਸੀਂ ਵੈਸ਼ ਤੇ ਜੀ ਤੁਸੀਂ ਵੈਸ਼ ਨਹੀਂ ਤੋ ਤੁਹਾਡੇ ਤੜੀ ਕਾਦੀ ਬਦਨਾਮੀ ਕਿਹੜੀ ਗਲਤੀ ਬਦਨਾਮ ਨਾਮ ਵਰ ਜਥੇ ਸਾ ਬੜਾ ਉੱਤੇ ਤਣਾਉ ਖੜਾ ਹੋ ਗਿਆ ਮੈਂ ਕਿ ਅਗਰ ਤੁਸੀਂ ਕਬੂਲ ਦੇਓ ਕਿ ਤੁਸੀਂ ਵੈਸ਼ ਹੋ ਤੇ ਮੈਂ ਫਿਕਰ ਤੇ ਮੈਂ ਕਿਹਾ ਕਿ ਤੁਸੀਂ ਜੇ ਵੈਸ਼ ਨਹੀਂ ਹੋ ਤੇ ਮੈਂ ਆਖੇ ਤੇ ਤੁਸੀਂ ਬੁਰਾ ਕਮਨਦੇ ਹੋ ਓਕੇ ਕਹੋ ਗੁਰੂ ਨਾਨਕ ਕਹਿ ਰਹੇ ਨੇ ਮੈਂ ਤੇ ਪੜ੍ਹ ਕੇ ਸੁਣਾ ਰਿਹਾ ਸ੍ਰਿਸ਼ਟ ਸਭ ਇੱਕ ਵਰਨ ਹੋਈ ਧਰਮ ਕੇ ਗਤਰੇ ਕਲਾ ਵੇਚਣੀਏ ਗਿਆਨ ਵੇਚਣਾ ਹੈ ਕਥਾ ਵੇਚਣੀਏ ਕੀਰਤਨ ਵੇਚਣਾ ਹੈ ਪਾਠ ਵੇਚਣਾ ਹੈ ਗੁਰਦੁਆਰੇ ਸੇਵਾ ਕਰਨਾ ਹੈ ਵੇਚਣੀਏ ਇਹਦੇ ਬਦਲੇ ਕੁਝ ਚਾਹੀਦਾ ਹੈ ਅਵੇਂ ਨਹੀਂ ਸੇਵਾ ਕਰ ਰਹੇ ਵੈਸ਼ ਵੈਸ਼ ਵੈਸ਼ਨal ਧਰਮ ਨਹੀਂ ਚੱਲਦਾ ਕਤਈ ਨਹੀਂ ਚੱਲਦਾ ਜਿਸ ਗੱਲ ਦੇਤੇ ਉਹ ਨਾਮ ਵਰ ਝੋਟੇ ਦੇ ਜਥੇ ਔਖੇ ਹੋਏ ਉਹ ਇਸ ਤੇ ਵੈਸ਼ ਸ਼ਬਦ ਵੈਸ਼ਿਆ ਦੇ ਬੜੇ ਨਿਕਟ ਵਰਤੀ ਹੈ ਵੈਸ਼ਿਆ ਵੈਸ਼ਿਆ ਜੋ ਬਾਜ਼ਾਰ ਵਿੱਚ ਬੈਠ ਕੇ ਆਪਣੀ ਅਸਮਤ ਵੇਚਦੀ ਹੈ ਇੱਜ਼ਤ ਵੇਚਦੀ ਹੈ ਆਪਣਾ ਕੰਨ ਵੇਚਦੀ ਹੈ ਵੈਸ਼ਿਆ ਵੈਸ਼ ਜੋ ਸਭ ਕੁਝ ਵੇਚਦਾ ਹੈ ਕਿ ਇੱਜ਼ਤ ਵੀ ਅਣਖ ਵੀ ਕੌਮ ਕੀ ਧਰਮ ਕੀ ਈਮਾਨ ਸਭ ਕੁਝ ਵੇਚਣਾ ਮੁਲ ਮਿਲਣਾ ਚਾਹੀਦਾ ਕੀਮਤ ਮਿਲ ਨਹੀਂ ਚਾਹੀਦੀ ਕੌਮ ਕੀ ਹੁੰਦੀ ਹੈ ਕੀਮਤ ਮਿਲ ਨਹੀਂ ਚਾਹੀਦੀ ਇਹਨਾ ਵੇ ਸਾਲੇਤ ਬਤਨ ਕਿਤਨੇ ਆਕੇ ਤਨੇ ਨਾ ਕੌਮ ਨੂੰ ਵੇਚੇ ਕਿਤਨੇ ਆਨੇ ਇਮਾਨਤ ਵੇਚੇ ਕਿਤਨੇ ਆਨੇ ਧਰਮ ਵੇਚੇ ਕਿਤਨੇ ਆਨੇ ਅਣਖ ਵੇਚੀਏ ਕਿਤਨੇ ਆਨੇ ਅਸਮਤ ਵੇਚੀਏ ਦੂਰ ਕਿਉਂ ਜਾਓ ਵੈਸ਼ਨਲ ਧਰਮ ਨਹੀਂ ਚੱਲਦਾ ਗੁਰੂ ਨਾਨਕ ਕਹ ਰਹੇ ਨੇ ਹਾਂ ਪੰਗਤੀ ਨਾ ਹੁੰਦੀ ਫਿਰ ਮੇਰੇ ਕੋਲ ਜ਼ਰੂਰਤ ਨਹੀਂ ਸੀ ਇਹ ਪੰਗਤੀ ਮੈਨੂੰ ਬਚਾਉਂਦੀ ਹੈ ਧੰਨ ਗੁਰੂ ਨਾਨਕ ਦੇਵ ਜੀ ਦੇ ਬੋਲ ਸਿਸ਼ਟ ਸਭ ਇੱਕ ਵਰਨ ਹੋਈ ਸਾਰੀ ਸਿਸ਼ਟੀ ਇੱਕੋ ਵਰਨ ਹੋ ਗਈ ਬਾਬਾ ਜੀ ਸਾਰੇ ਬ੍ਰਾਹਮਣ ਹੋ ਗਏ ਪਤਾ ਹੀ ਨਹੀਂ ਬ੍ਰਾਹਮਣ ਨਾਲ ਤੇ ਧਰਮ ਚੱਲਦਾ ਹੈ ਬ੍ਰਹਮ ਚਿੰਤਨ ਕਰਦਾ ਹੈ ਸਿਰ ਦੀ ਵਰਤੋਂ ਕਰਦਾ ਹੈ ਸ਼ੂਦਰ ਨਾਲ ਧਰਮ ਚੱਲਦਾ ਹੈ ਸੇਵਾ ਕਰਦਾ ਹੈ ਛਤਰੀ ਨਾਲ ਧਰਮ ਚੱਲਦਾ ਹੈ ਸੂਰਬੀਰਤਾ ਹੈ ਦੇਸ਼ ਕੌਮ ਮਜ਼ਲੂਮ ਦੀ ਰੱਖਿਆ ਕਰਦਾ ਹੈ ਤਾਕਤਵਰ ਚਾਹੀਦਾ ਹੈ ਹੱਥ ਤਾਕਤ ਚਾਹੀਦੀ ਹੈ ਵੈਸ਼ ਨਾਲ ਨਹੀਂ ਚੱਲਦਾ ਬਸ ਸਿਰ ਉਹ ਪੇਟ ਹੀ ਵਰਨਾ ਤਜੂਰੀ ਵਰਨਾ ਕਰ ਵਰਨਾ ਈਮਾਨ ਵਿਕਦਾ ਹੈ ਤੇ ਵਿੱਚ ਹਿੰਮਤ ਮਿਲਣੀ ਚਾਹੀਦੀ ਧਰਮ ਵਿਕਦਾ ਹੈ ਤੇ ਵਿੱਚ ਵਿਦੇਸ਼ ਆਣ ਤੋਂ ਪਹਿਲੇ ਹੀ ਪੰਜਾਬ ਦੇ ਨੌਜਵਾਨ ਕੇਸ 에어ਪੋਰਟ ਤੋਂ ਪਹਿਲੇ ਹੀ ਕਟਾ ਕੇ ਆਉਂਦੇ ਵੇਚ ਕੇ ਆਉਂਦੇ ਅਜੇ ਮੁੱਲ ਵੀ ਨਹੀਂ ਮਿਲਿਆ ਵੇਚਣਾ ਪਹਿਲੇ ਸ਼ੁਰੂ ਕਰ ਦਿੱਤਾ ਕਿ ਕਮ ਸੇ ਕਮ ਮੁੱਲ ਤੇ ਮਿਲ ਜਾਏ ਤਾਂ ਵੇਚੋ ਅਜੇ ਮੁੱਲ ਵੀ ਨਹੀਂ ਮਿਲਿਆ ਸਿੱਖੀ ਵੇਚ ਦਿੱਤੀ ਲੈ ਤੇ ਬੈਤ ਵੇਚ ਦਿੱਤੀ ਕਲਗੇ ਦਰਦਾ ਦਿੱਤਾ ਹੋਇਆ ਆਰੂਪ ਵੇਚ ਦਿੱਤਾ ਕੋਈ ਅਣਖ ਵੇਚਦਾ ਹੈ ਕੋਈ ਅਸਮਤ ਵੇਚਦਾ ਹੈ ਵੈਸ਼ ਜੋ ਸਭ ਕੁਝ ਵੇਚਦਾ ਹੈ ਵੈਸ਼ੀਆ ਜੋ ਸਿਰਫ ਇੱਜ਼ਤ ਵੇਚਦੀ ਹੈ ਅਸਮਤ ਵੇਚਦੀ ਹੈ ਆਪਣੇ ਨੂੰ ਤਾਂ ਮੈਂ ਕਹੀ ਦਿੱਤੀ ਬੜਾ ਰੋਲਾ ਪਾਇਆ ਸਾਨੂੰ ਵੈਸ਼ੀਆ ਆਖਿਆ ਮੈਂ ਕਿ ਨਹੀਂ ਵੈਸ਼ੀਆ ਨਾਲੋਂ ਵੈਸ਼ ਬਹੁਤ ਬੇੜਾ ਹੈ ਬਹੁਤ ਬੇੜਾ ਵੈਸ਼ੀਆ ਸਿਰਫ ਇੱਜ਼ਤ ਵੇਚਦੀ ਹੈ ਵੈਸ਼ ਸਭ ਕੁਝ ਵੇਚਦਾ ਹੈ ਈਮਾਨ ਵੇਚਦਾ ਹੈ ਧਰਮ ਵੇਚਦਾ ਹੈ ਇੱਜ਼ਤ ਵੇਚਦਾ ਹੈ ਅਣਖ ਵੇਚਦਾ ਹੈ ਦੇਸ਼ ਵੇਚਦਾ ਹੈ ਕੌਮ ਵੇਚਦਾ ਹੈ ਸਿਰਫ ਕੀਮਤ ਮਿਲਣੀ ਚਾਹੀਦੀ ਹੈ ਔਰ ਵੇਚਣ ਦੀ ਸਮਰੱਥਾ ਕੋਲ ਹੋਵੇ ਕੀਮਤ ਮਿਲਣੀ ਚਾਹੀਦੀ ਹੈ ਸਭ ਕੁਝ ਵੇਚਣ ਨੂੰ ਤਿਆਰ ਹੈ ਵੈਸ਼ ਧਰਮ ਕੇ ਗਤ ਰਹੀ ਵੈਸ਼ ਦੇ ਨਾਲ ਧਰਮ ਨਹੀਂ ਚੱਲਦਾ ਮਹਾਰਾਜ ਕਹਿੰਦੇ ਸਾਰੇ ਵੈਸ਼ ਹੋ ਗਏ ਉਹ ਸਤਗੁਰੂ ਤੇ ਸਾਰਿਆਂ ਨੂੰ ਸ੍ਰਿਸ਼ਟ ਸਭ ਇੱਕ ਵਰਨ ਹੋਈ ਔਖੇ ਨਾਉਣੇ ਇਸ ਵਿੱਚ ਮੈਂ ਵੀ ਸ਼ਾਮਲ ਮੈਂ ਕੋਈ ਅਲੱਗ ਨਹੀਂ ਸਭ ਵੈਸ਼ ਹੋ ਗਏ ਵੇਚਣੀ ਹੈ ਕਥਾ ਨਹੀਂ ਮੁੱਲ ਮਿਲਦਾ ਤਾਂ ਫਿਰ ਨਹੀਂ ਵੇਚਣੇ ਵੇਚਣਾ ਹੈ ਕੀਰਤਨ ਪੂਰੀ ਕੀਮਤ ਮਿਲਦੀ ਹੈ ਤੇ ਵੇਚਣਾ ਨਹੀਂ ਤੇ ਨਹੀਂ ਵੇਚਣਾ ਵੇਚਣਾ ਹੈ ਪਾਠ ਕਰ ਰਹੇ ਆ ਗੁਰਦੁਆਰੇ ਦੀ ਸੇਵਾ ਵੇਚਣੀ ਹੈ ਵੇਚਣੀ ਮੁੱਲ ਚਾਹੀਦਾ ਕੀਮਤ ਚਾਹੀਦੀ ਹੈ ਕੋਈ ਸੇਵਾ ਵੇਚਦਾ ਹੈ ਕੋਈ ਪਾਠ ਵੇਚਦਾ ਹੈ कोई कीर्तन बेचता कोई कथा बेचता कोई ज्ञान बेचता कोई कला बेचता कोई ईमान बेचता है कोई अणख बेचता कोई, कोई कौम बेचता कोई देश बेचता कोई इज्जत बेचता कोई असमत बेचता बिका वैश श्रिष्ट सब एक वर्ण धर्म की गत रही महाराज दुख नाल कह रहे हैं, धर्म नाल नहीं चल रहे बाकी सब कुछ चल रहा है धर्म नहीं चल रहा वैश एक स्वभाव है इस स्वभाव के नाल धर्म नहीं चलता अगर धर्म उस को

ਅਮਰੀਕਾ ਸਭ ਤੋਂ ਵੱਡਾ ਵੈਸ਼ ਧਰਮ ਤੇਰੇ ਆਈ ਨਹੀਂ ਤਨ-ਦਨ ਹੈ ਵੈਸ਼ ਦੀ ਨਿਗਾਹ ਚ ਕੋਦਾ ਭਗਵਾਨ ਧਨ ਹੈ ਵੈਸ਼ ਦੀ ਦ੍ਰਿਸ਼ਟੀ ਚ ਉਹਦਾ ਈਸ਼ਵਰ ਕੇਵਲ ਧਨ ਹੈ ਪੈਸਾ ਇਦੀ ਖਾਤਰ ਇੱਜ਼ਤ ਵੇਚਣੀ ਐ ਅਸਮਤ ਵੇਚਣੀ ਐ ਧਰਮ ਵੇਚਣਾ ਐ ਈਮਾਨ ਵੇਚਣਾ ਐ ਸਿੱਖੀ ਵੇਚਣੀ ਐ ਅਣਖ ਵੇਚਣੀ ਐ ਦਿੱਤੀਆਂ ਹੋਣਗੀਆਂ ਕੱਲ੍ਹ ਕੇ ਇਧਰ ਪਾਦਸ਼ਾਹ ਤੋਂ ਸੈਂਕੜੇ ਕੁਰਬਾਨੀਆਂ ਕਰਕੇ ਸਾਨੂੰ ਰਹਿਤ ਵੇਤ ਅਸੀਂ ਵੇਚ ਦਿਆ ਵੇਚ ਦਿੱਤੀਆਂ ਬਥੇਰੀਆਂ ਹੈਰਾਨ ਹੁੰਦੇ ਹੋਣਗੇ ਇਨਾਂ ਲਈ ਖਾਤਰ ਮੈਂ ਆਪਣੇ ਚਾਰ ਲਾਲ ਕੋ ਆਏ ਸਾਂ ਪੀਤਾ ਨੂੰ ਸ਼ਹੀਦ ਕਰਾਇਆ ਸੀ ਦਰਦਰ ਦੀਆਂ ਠੋਕਰਾਂ ਖਾਧੀਆਂ ਸੀ ਵਕਤ ਦੀ ਹਕੂਮਤ ਨਾਲ ਟਕਰਾਇਆ ਇਹਨਾਂ ਨੇ ਕਿਸੇ ਕੀ ਨੂੰ ਵੇਚ ਦਿੱਤਾ ਆਣਖ ਨੂੰ ਵੇਚ ਦਿੱਤਾ ਕੌਮ ਨੂੰ ਵੇਚ ਦਿੱਤਾ ਈਮਾਨ ਨੂੰ ਵੇਚ ਦਿੱਤਾ ਸਤਸੰਗ ਵੇਚ ਦਿੱਤਾ ਅੰਮ੍ਰਿਤ ਵੇਲਾ ਵੇਚ ਦਿੱਤਾ ਰੇਈ ਨਹੀਂ ਹਕੀਕਤ ਹੈ ਮੈਂ ਫਿਰ ਅਰਜ਼ ਕਰਾਂ ਕਿਦਰ ਇਹ ਪੰਗਤੀਆਂ ਨਾ ਹੁੰਦੀਆਂ ਮੈਂ ਇਤਨੀ ਗੱਲ ਕਰ ਨਹੀਂ ਸਕਦਾ ਕਹਿਣ ਦੀ ਜੁਰਤ ਦਿੱਤੀ ਧੰਗੁਰੂ ਨਾਨਕ ਦੇਵ ਜੀ ਸ੍ਰਿਸ਼ਟ ਸਭ ਇੱਕ ਵਰਨ ਹੋਈ ਧਰਮ ਕੀ ਗਤ ਰਹੀ ਇਹ ਕਰਮ ਇਸ ਢੰਗ ਦਾ ਚੱਲਦਾ ਰਿਹਾ ਵੈਸ਼ ਕਰਮ ਸੁਭਾਅ ਬਣ ਗਿਆ ਧਨ ਦੇ ਖਾਤਰ ਧਰਮ ਵੇਚਣਾ ਹੈ ਸੁਭਾਅ ਬਣ ਗਿਆ ਧਨ ਦੇ ਖਾਤਰ ਅੰਮ੍ਰਿਤ ਵੇਲਾ ਸਤਸੰਗ ਵੇਚਣਾ ਨਹੀਂ ਸਤਸੰਗ ਤੇ ਨਾ ਸਹੀ ਧਨ ਤੇ ਹੈ ਨਹੀਂ ਪਾਠ ਪੂਜਾ ਤੇ ਨਾ ਸਹੀ ਧਨ ਤੇ ਹੈ ਨਹੀਂ ਹੈ ਗੁਰੂ ਦੀ ਰਹਿਤ ਬੈਤ ਤੇ ਨਾ ਸਹੀ ਧਨ ਤੇ ਹੈ ਨਹੀਂ ਹੈ ਗੁਰੂ ਦੀ ਸੰਗਤ ਤੇ ਨਾ ਸਹੀ ਕੀ ਕਰਨਾ ਧਨ ਤੇ ਹੈ ਬੇਚਣਾ ਹੈ ਬਾਤ ਬੇਚਣੀ ਹੈ ਪੂਜਾ ਬੇਚਣਾ ਹੈ ਕੀਰਤਨ ਬੇਚਣੀ ਹੈ ਕਥਾ ਤਿੰਨ ਦਿਨ ਜੈਪੁਰ ਦੇ ਸੰਘਰਸ਼ ਰਿਆ ਪਰ ساری ਵੀ ساری ਸੰਗਤ ਦਾਸ ਦੇ ਨਾਲ ਹੋ ਗਈ ਤੇ ਖੇਡ ਬਣ ਗਏ ਇਹ ਜੈਪੁਰ ਦਾ ਹਾਸਾ ਦੋ ਸਾਲ ਪਹਿਲੇ ਦਾ ਮੈਂ ਤੁਹਾਨੂੰ ਸੁਣਾ ਰਿਹਾ ਸਾਰੀ ਸੰਗਤ ਨਾਲ ਹੋ ਗੇ ਮੇਰਾ ਹੌਸਲਾ ਬਣ ਗਿਆ ਮੈਂ ਕਿਹਾ ਮੈਂ ਹੁਣ ਹਰ ਜਗ੍ਹਾ ਕਵਾਂਗਾ ਇੱਥੇ ਮੈਂ ਤਜਰਬਾ ਕੀਤਾ ਸੀ ਜੈਪੁਰ ਵਿੱਚ ਇੱਥੇ ਮੈਂ ਤਜਰਬੇ ਦੇ ਤੌਰ ਤੇ ਬੋਲਿਆ ਪਰ ਜਿਵੇਂ ਮੁਖਾਲਫਤ ਹੋਈ ਤੇ ਸ਼ੋਰ ਮਚਾਇਆ ਸਤੇ ਨੇ ਹੁਤੇ ਭਾਰਤ ਦੇ ਸਤੇ ਦੇ ਤੇ ਗੱਲ ਨਹੀਂ ਹੁੰਦੀ। ਆਲੇ ਦੁਆਲੇ ਬਹੁਤ ਚੀਖ ਭੁਕਾਰ। ਆਲੇ ਦੁਆਲੇ ਘਟ ਕਰਕੇ ਮੀਟਗਾ ਕਰਕੇ। ਬੜਾ ਸ਼ੋਰ ਸ਼ਰਾਬਾ। ਇਹਨੇ ਬੇਸਤੀ ਕੀਤੀ ਹੈ ਕਲਾਕਾਰਾਂ ਦੀ, ਗਾਇਨੀਆਂ ਦੀ, ਪਾਟੀਆਂ ਦੀ, ਸੇਵਾਦਾਰਾਂ ਦੀ, ਕਥਾਵਾਚਕਾਂ ਦੀ, ਗ੍ਰੰਥੀਆਂ ਦੀ। ਇਹਨੇ ਸੰਗੀਤਕਾਰਾਂ ਦੀ, ਕਲੀਆਂ ਦੀ। ਵੈਸੇ ਹੀ ਕਹੀ ਤੇ। ਮੈਂ ਕਹ ਨਹੀਂ ਮੈਂ ਸਿਰਫ ਵੈਸ਼ ਦੀ ਤਸਵੀਰ ਰੱਖੀ ਹੈ। ਨਾ ਕਿਸੇ ਕਵੀ ਦੀ ਬੇਸਤੀ ਕੀਤੀ ਹੈ, ਨਾ ਕਿਸੇ ਕਥਾਵਾਚਕ ਦੀ। ਨਾ ਕਿਸੇ ਗੀਰਤ ਨਾਲ ਨਾ ਕਿਸੇ ਬਾਤਰੀ ਦੀ ਵੈਸ਼ ਨਹੀਂ ਸਰ ਕੋਈ ਕਪੜਾ ਪਿਆ ਵੇਚਦਾ ਹੈ ਗਿਰਤ ਹੈ ਵੈਸ਼ ਨਹੀਂ ਹੈ ਕੋਈ ਸੋਨਾ ਚਾਂਦੀ ਪਿਆ ਵੇਚਦਾ ਹੈ ਬਾਜ਼ਾਰ ਦੇ ਚ ਗਿਰਤ ਹੈ ਇਹ ਵੈਸ਼ ਨਹੀਂ ਹੈ ਵੈਸ਼ ਬਣਾ ਉਦੋਂ ਸ਼ੁਰੂ ਹੁੰਦਾ ਹੈ ਵੇਚਣੀ ਹੈ ਸੇਵਾ ਕੀ ਹੁੰਦੀ ਹੈ ਸੇਮਤ ਮਿਲਣੀ ਚਾਹੀਦੀ ਹੈ ਵੇਚਣੀ ਵੇਚਣਾ ਹੈ ਕਿੰਤਲ ਵੇਚਣਾ ਹੈ ਗਿਆਨ ਵੇਚਣੀ ਹੈ ਕਲਾ ਵੇਚਣੀ ਹੈ ਇੱਜ਼ਤ ਵੇਚਣਾ ਹੈ ਕੌਮ ਨੂੰ ਵੇਚਣਾ ਹੈ ਪਰਿਵਾਰ ਨੂੰ ਵੇਚਣਾ ਹੈ ਅਸਮਤ ਨੂੰ ਵੇਚਣਾ ਹੈ ਦੇਸ਼ ਨੂੰ ਸਭ ਕੁਝ ਵੇਚਣਾ ਹੈ ਕੀਮਤ ਮਿਲਣੀ ਚਾਹੀਦੀ ਹੈ ਵੈਸ਼ ਮਹਾਰਾਜ ਕਹਿੰਦੇ ਵੈਸ਼ ਦੇ ਨਾਲ ਧਰਮ ਨਹੀਂ ਚੱਲਦਾ ਨਹੀਂ ਚੱਲਦਾ ਔਰ ਸਤਿਗੁਰ ਕਹਿੰਦੇ ਅੱਜ ਕੱਲ ਧਰਮ ਨਹੀਂ ਚੱਲ ਰਿਹਾ ਗੁਰੂ ਨਾਨਕ ਨਹੀਂ ਚੱਲ ਰਿਹਾ ਇਹ ਹੁਣ ਤੁਸੀਂ ਫੈਸਲਾ ਕਰ ਲੈਣਾ ਧਰਮ ਤੁਹਾਡੇ ਨਾਲ ਚੱਲ ਰਿਹਾ ਤਾਂ ਫਿਰ ਮੈਂ ਤੁਹਾਨੂੰ ਆਖਿਆ ਵੀ ਨਹੀਂ ਹੈ ਸੁਣਾਇਆ ਗੁਰੂ ਦੇ ਬੋਲ ਸੁਣਿਆ ਕਿ ਜੇ ਨਹੀਂ ਚੱਲ ਰਿਹਾ ਤਾਂ ਨਾ ਤੁਸੀਂ ਬ੍ਰਾਹਮਣ ਨਾ ਤੁਸੀਂ ਛਤਰੀ ਨਾ ਤੁਸੀਂ ਸ਼ੂਦਰ ਸਭ ਵੈਸ਼ ਸਿਸ਼ਟ ਸਭ ਇੱਕ ਵਰਨਾ ਹੋਈ ਧਰਮ ਕੇ ਗਤ ਰਹੀਏ धर्म की गति रह गई गति चलन चलण तेज गति चल रहे है यह मध्यम गति चल रहे है गति चलन कह रहे हैं ये तीव्र गति चल रहे है बड़ा तेज चल रहा है गति चलण नौ धर्म की तो गति रही नहीं धर्म रुक गया नहीं चल चलता मनुख न परिवार चल रहा है समाज चल रहा है राजनीति चल रही है कारोबार चल रहा है सब कुछ चल रहा है धर्म नहीं चल रहा है ਕਿਉਂ ਵੇਚ deta ਹੈ ਬੰਦੇ ਕਿਉਂ ਵੇਚੇ ਵੈਸ਼ ਵੈਸ਼ ਦਾ ਕੰਮ ਹੈ ਵੇਚਣਾ ਕੀਮਤ ਮਿਲਣੀ ਚਾਹੀਦੀ ਦੇਸ਼ ਕੀ ਹੁੰਦਾ ਹੈ ਈਮਾਨ ਕੀ ਹੁੰਦਾ ਹੈ ਧਰਮ ਕੀ ਹੁੰਦਾ ਹੈ ਰਹਿਤ ਵਹਿਦ ਕੀ ਹੁੰਦੀ ਹੈ ਸਿੱਖੀ ਕੀ ਹੁੰਦੀ ਹੈ ਵੇਚਣੀ ਹੈ ਕੀਮਤ ਮਿਲਣੀ ਚਾਹੀਦੀ ਮੁੱਲ ਮਿਲਣਾ ਚਾਹੀਦਾ ਪਿਛਲੇ ਦਿਨ ਜਦੋਂ ਮੈਨੂੰ ਕਿਸੇ ਨੇ ਕਿਹਾ ਪੰਜਾਬੀ ਯੂਨੀਵਰਸਿਟੀ ਅੱਧੇ ਤੋਂ ਜ਼ਿਆਦਾ ਬੱਚੇ ਗੁਰਸਿੱਖਾਂ ਦੇ ਪਤਾ ਤਾਂ ਹੋ ਗਏ ਨੇ ਮੈਂ ਕਿਹਾ ਗੁਰਸਿੱਖਾਂ ਦੇ ਨਾਲ ਕੋ ਵੈਸ਼ਾਂ ਦੇ ਅੱਖ ਵੈਸ਼ ਪਤਾ ਤਾਂ ਹੋ ਗਿਆ ਹੈ ਵੈਸ਼ਨ ਦਾ ਬੱਚਾ ਹੋਵੇਗਾ ਪਤਾ ਤਾਂ ਹੋ ਗਿਆ ਹੈ ਵੈਸ਼ ਹੋਵੇਗਾ ਸਿੱਖ ਕਹਿੰਦੇ ਕੀ ਲੋੜ ਹੈ ਉਹਨੂੰ ਗੁਰਮੁਖ ਕਹਿੰਦੇ ਕੀ ਲੋੜ ਹੈ ਵੈਸ਼ ਹੈ ਜੈਪੁਰ ਦੇ ਇੱਕ ਸੱਜਣ ਨੇ ਮੈਨੂੰ ਕਹਿ ਵੀ ਦਿੱਤਾ ਗੈਣੀ ਜੀ ਗੱਲ ਤੇ 16% ਦੀ 100% ਸਹੀ ਹੈ